ਲਓ ਬਾਈ ਜੀ, ਸਾਉਣ ਦਾ ਮਹੀਨਾ ਕਰਕੇ ਆਪਾਂ ਆਏ ਆ ਬਿਸਕਟਾਂ ਵਾਲੇ ਕੋਲੇ। ਤੁਹਾਨੂੰ ਪਤਾ ਹੀ ਆ ਮਹੀਨੇ ਦਾ, ਸਾਉਣ ਦਾ ਮਹੀਨਾ ਜਿਹੜਾ ਹੁੰਦਾ, ਇਸੇ ਮਹੀਨੇ 'ਚ ਹੀ ਤੀਆਂ ਚੱਲਦੀਆਂ ਹੁੰਦੀਆਂ ਅਤੇ ਸਾਉਣ ਦੇ ਮਹੀਨੇ 'ਚ ਹੀ ਝੜੀ ਲੱਗਦੀ ਹੁੰਦੀ ਹੈ। ਅਤੇ ਇੱਥੇ ਬਾਰਿਸ਼ ਅੱਜ ਪਈ ਹੋਈ ਹੈ, ਮੀਂਹ ਪੂਰਾ ਪਿਆ ਅਤੇ ਉਹ ਪਾਣੀ ਸੜਕਾਂ 'ਤੇ ਖੜ੍ਹਾ, ਪੂਰੇ ਹੀ ਖੜ੍ਹਾ ਪਾਣੀ ਸੜਕਾਂ 'ਤੇ। ਅਤੇ ਅੱਜ ਮੀਂਹ ਪਿਆ ਹੋਇਆ ਅਤੇ ਇੱਕ ਤਾਂ ਮੀਂਹ ਦਾ ਕਰਕੇ ਝੜੀ ਲੱਗ ਗਈ ਅੱਜ ਸਾਉਣ ਦੀ, ਅਤੇ ਤੀਆਂ ਤੁਹਾਨੂੰ ਪਤਾ ਚੱਲਦੀਆਂ ਹੀ ਰਹਿੰਦੀਆਂ ਵੀ ਸਾਰੀਆਂ ਭੈਣਾਂ ਜਿਹੜੀਆਂ ਵਿਆਹੀਆਂ ਹੁੰਦੀਆਂ ਇਕੱਠੀਆਂ ਹੋ ਜਾਂਦੀਆਂ, ਅਤੇ ਜਿਹੜੀਆਂ ਭੈਣਾਂ ਵਿਆਹੀਆਂ ਹੁੰਦੀਆਂ ਉਹਨਾਂ ਵਾਸਤੇ ਆਪਾਂ ਨੂੰ ਬਿਸਕੁਟ ਵੀ ਫੜਾਉਣੇ ਪੈਂਦੇ ਆ। ਵਿਚਾਰ ਜਿਹੜੇ ਪਿਛਲੇ ਹੁੰਦੇ ਸੀ ਕਿ ਉਹ ਪਹਿਲਾਂ ਫੜਾਉਂਦੇ ਰਹੇ ਆ। ਅਤੇ ਅੱਜ ਅਸੀਂ ਬਾਈ ਆਏ ਹਾਂ ਬਿਸਕੁਟਾਂ ਵਾਲੇ ਕੋਲੇ ਬਿਸਕੁਟ ਬਣਾਉਣ। ਅਸੀਂ ਆਏ ਹਾਂ, ਸ਼ਹਿਰ 'ਚ ਨਹੀਂ ਗਏ, ਅਸੀਂ ਪਿੰਡ 'ਚ ਆਏ ਹਾਂ। ਕਿਉਂ ਪਿੰਡ 'ਚ ਆਉਣ ਦਾ ਵੀ ਕੋਈ ਕਾਰਨ ਹੁੰਦਾ, ਉਹ ਵੀ ਤੁਹਾਨੂੰ ਦੱਸਦਾ। ਇੱਕ ਤਾਂ ਬਣਾਉਣ ਦਾ ਫਰਕ ਹੁੰਦਾ ਵੀ ਬੜੀ ਸਫਾਈ ਹੁੰਦੀ ਹੈ। ਅਤੇ ਆਹ ਦੇਖੋ ਬਾਈ ਹੁਣ ਕੱਢ ਰਿਹਾ ਅਤੇ ਸਫਾਈ ਦੇਖੋ ਬਿਸਕੁਟਾਂ ਦੀ ਕਿੰਨੀ ਹੈ। ਨਾ ਤਾਂ ਬਿਸਕੁਟਾਂ ਦੀ ਮੋਟਾਈ ਜ਼ਿਆਦਾ ਹੈ ਅਤੇ ਲੰਬਾਈ ਵਧੀਆ, ਸਾਈਜ਼ ਸੋਹਣਾ ਲੈਣ ਵਾਲਾ। ਅਤੇ ਆਪਾਂ ਦੇਸੀ ਘਿਓ ਦਾ ਬਣਾਉਣ ਆਏ ਸੀ ਬਿਸਕੁਟ, ਅਤੇ ਆਪਾਂ ਅਸੀਂ ਦੋ ਕਿੱਲੋ ਆਟਾ ਲਿਆਂਦਾ ਸੀ ਅਤੇ ਇਹਦੇ ਵਿੱਚ ਇੱਕ ਕਿੱਲੋ ਘਿਓ ਪਾਇਆ ਦੇਸੀ ਅਤੇ ਸਵਾ ਕਿੱਲੋ ਖੰਡ ਪਾਈ ਆ ਅਤੇ ਕਿੱਲੋ ਕੁ ਵਾਂਗੂ ਦੁੱਧ ਪੈ ਜਾਂਦਾ। ਅਤੇ ਬਾਕੀ ਹੁਣ ਬਾਈ ਜੀ ਤੋਂ ਪੁੱਛਾਂਗੇ ਆਪਾਂ ਵੀ ਰੇਟ ਤਾਂ ਮੈਂ ਪੁੱਛਿਆ ਨਹੀਂ ਸੀ, ਮੈਂ ਕਿਹਾ ਰੇਟ ਪੁੱਛ ਲਾਂਗੇ। ਅਤੇ ਬਣਾਉਣ ਦਾ ਤਰੀਕਾ ਵੀ ਤੁਹਾਨੂੰ ਮੈਂ ਦੱਸ ਦੂੰ ਵੀ ਕਿੱਥੋਂ ਬਣਾਉਣਾ, ਕਿੱਥੇ ਜੇ ਪੈਂਦਾ ਇਹ। ਅਤੇ ਇਹਦੀ ਬਣਾਈ ਕੀ ਰੇਟ ਆ ਬਾਈ ਜੀ?
ਸੱਠ ਰੁਪਏ ਕਿੱਲੋ ਆਟੇ।
ਸੱਠ ਰੁਪਏ ਕਿੱਲੋ ਦੇ?
ਹਾਂ।
ਵੀ ਇਹ ਕਿੱਲੋ ਕਿਵੇਂ ਆਟੇ ਦੇ ਹਿਸਾਬ ਨਾਲ ਹੁੰਦਾ, ਕਿਵੇਂ ਹੁੰਦਾ?
ਆਟੇ ਦੇ ਹਿਸਾਬ ਨਾਲ ਜੀ, ਕਿੱਲੋ ਆਟੇ ਦੇ।
ਕਿੱਲੋ ਆਟੇ ਦੇ ਸੱਠ ਰੁਪਏ।
ਹਾਂ ਜੀ।
ਅਤੇ ਬਣਾਉਣ ਦੀ ਸਫਾਈ ਆਹ ਹੈ।
ਹਾਂ ਜੀ।
ਹੋਰ ਕੀ ਕੁਛ ਆ ਬਸ ਪੈਂਦਾ ਤਾਂ ਮੈਂ ਦੱਸ ਹੀ ਦਿੱਤਾ, ਆਟਾ ਊਟਾ ਸਾਰਾ।
ਤੇ ਖੰਡ ਹੈ ਜੀ, ਆਟਾ, ਘਿਓ ਆ, ਦੁੱਧ ਆ ਬਸ।
ਘਿਓ ਆ, ਦੁੱਧ ਆ, ਖੰਡ ਆ, ਆਟਾ ਬਸ।
ਹਾਂ ਹਾਂ ਜੀ।
ਅਤੇ ਚੱਕਰ ਐਂ ਨਾ ਬਾਈ ਜੀ, ਇਹ ਤਾਂ ਤੁਸੀਂ ਸੁਣ ਲਿਆ ਸੱਠ ਰੁਪਈਏ, ਅਤੇ ਆਪਣਾ ਸ਼ਹਿਰ ਲੱਗਦਾ ਮੈਨੂੰ ਨੇੜੇ ਰਾਮਾ ਮੰਡੀ ਅਤੇ ਤਲਵੰਡੀ ਸਾਬੋ, ਅਤੇ ਉੱਥੇ ਜਾ ਕੇ ਪੁੱਛ ਲਿਓ, ਕੋਈ ਕਿਸੇ ਵੀ ਦੁਕਾਨ 'ਤੇ ਪੁੱਛ ਲਿਓ, ਸੌ ਰੁਪਈਏ ਤੋਂ ਘੱਟ ਤਾਂ ਕਢਾਈ ਹੈ ਨਹੀਂ ਕਿਸੇ ਦੀ ਵੀ। ਅਤੇ ਆਹ ਆਹ ਬਣਾਈ ਹੈ ਨਹੀਂ ਜਿਹੜੀ ਆਹ ਬਣਾਈ ਹੈ, ਇਹ ਬਣਾਈ ਹੈ ਨਹੀਂ ਅਤੇ ਕਢਾਈ ਹੈ ਨਹੀਂ, ਸੌ ਰੁਪਈਆ ਲੈਣਗੇ ਜਾਂ ਇੱਕ ਸੌ ਦਸ ਰੁਪਈਏ, ਇੱਕ ਸੌ ਵੀਹ ਰੁਪਈਏ। ਇੱਥੇ ਆਪਾਂ ਪਿੰਡ ਆਉਣ 'ਤੇ ਕੋਈ ਆਪਾਂ ਨੂੰ ਟਾਈਮ ਨਹੀਂ ਲੱਗਦਾ। ਇੱਕ ਤਾਂ ਕਢਾਈ ਦੇਖ ਲਓ, ਅਤੇ ਕਢਾਈ ਦੇ ਨਾਂ 'ਤੇ ਇਕੱਲੀ ਕਢਾਈ ਨਹੀਂ, ਅਤੇ ਨਾਲ ਸਫਾਈ ਦੇਖ ਲਓ, ਇਕੱਲੀ ਇਕੱਲੀ ਚੀਜ਼ ਦੇਖ ਲਓ ਸਫਾਈ ਕਿੰਨੀ ਹੈ।
ਉੱਧਰੋਂ ਇਕੱਲੇ ਜਿਹੜੇ ਪੋਲੀਥੀਨ ਪਏ, ਲਿਫਾਫੇ ਪਏ ਆ, ਉਹ ਪਏ ਆ, ਜਿਨ੍ਹਾਂ ਦੇ ਵਿੱਚੋਂ ਆਟਾ ਕੱਢਿਆ ਅਤੇ ਘਿਓ ਕੱਢਿਆ ਹੋਇਆ ਅਤੇ ਖੰਡ ਕੱਢੀ ਹੈ। ਇੰਨੀ ਸਫਾਈ ਕਿਤੇ ਨਾ ਮਿਲੂ ਤੁਹਾਨੂੰ। ਅਤੇ ਜਿਵੇਂ ਕਹਿੰਦੇ ਇੰਗਲਿਸ਼ ਦੇ ਵਿੱਚ ਫਲਾਈ, ਪਹਿਲੀ ਗੱਲ ਤਾਂ ਮੱਖੀ ਨਹੀਂ ਕੋਈ ਦਿਸੂ ਤੁਹਾਨੂੰ, ਕੋਈ ਇੱਥੇ ਮੱਖੀ ਨਹੀਂ। ਆ ਜਿਹੜਾ ਝਾੜੂ ਪਿਆ, ਮੈਂ ਇਹਨੂੰ ਦੇਖੀ ਜਾਂਦਾ ਬਾਈ ਨੂੰ, ਇੱਕ ਜਾਣੇ ਦੇ ਜਦੋਂ ਬਿਸਕੁਟ ਕੱਢਤੇ ਤਾਂ ਨਾਲ ਦੀ ਨਾਲ ਝਾੜੂ ਇਹਨੇ ਮਾਰਿਆ, ਉਧਰ ਸਫਾਈ ਕਰਕੇ ਫੇਰ ਸ਼ੁਰੂ ਕਰਦਾ ਕੰਮ। ਅਤੇ ਵਧੀਆ ਕੰਮ ਹੈ। ਅਤੇ ਹੁਣ ਤੁਹਾਨੂੰ ਮੈਂ ਪਿੰਡ ਦੱਸ ਦਿਆਂ, ਪਿੰਡ ਹੈਗਾ ਇਹ ਤਿਉਣਾ ਪੰਜਾਰੀਆਂ। ਇਹ ਹੁਣ ਆਪਾਂ ਤਿਉਣਾ ਪੰਜਾਰੀਆਂ ਪਿੰਡ 'ਚ ਖੜ੍ਹੇ ਹਾਂ। ਇਹ ਸੜਕ ਹੈਗੀ ਹੈ, ਜਾਂਦੀ ਹੈ ਤੰਗਰਾਲੀ ਨੂੰ, ਅਤੇ ਇੱਧਰ ਜਾਂਦੀ ਹੈ ਇੱਕ ਸੜਕ ਜਾਂਦੀ ਹੈ ਸਿੰਘਪੁਰੇ ਨੂੰ, ਹਰਿਆਣੇ 'ਚ ਸਿੰਘਪੁਰਾ, ਅਤੇ ਜਿਹੜਾ ਇਹ ਪੰਜਾਬ ਦੇ ਵਿੱਚ ਹੈ ਤੰਗਰਾਲੀ, ਅਤੇ ਨਾਲ ਪਿੰਡ ਆ ਮਲਕਾਣਾ। ਜਦੋਂ ਆਪਾਂ ਆਈਏ ਤਲਵੰਡੀ ਤੋਂ, ਤਲਵੰਡੀ ਸਾਬੋ ਤੋਂ ਆਉਣਾ ਆਪਾਂ ਸੰਗਤ ਪਿੰਡ, ਸੰਗਤ ਤੋਂ ਤਿਉਣਾ। ਜੇ ਆਉਣਾ ਰਾਮੇ ਤੋਂ, ਰਾਮੇ ਤੋਂ ਪਿੰਡ ਆਊ ਮਲਕਾਣਾ, ਮਲਕਾਣੇ ਤੋਂ ਆਉਣਾ ਤਿਉਣਾ। ਜੇ ਆਪਾਂ ਆਈਏ ਇੱਧਰੋਂ ਕਾਲਿਆਂ ਵਾਲੀ ਸਾਈਡ ਤੋਂ, ਦੋ ਕੁ ਮਿੰਟ ਸੰਨ 'ਚ ਆਉਂਦੇ, ਫੇਰ ਇੱਥੇ ਆ ਜਾਣਾ ਵੀ ਤੰਗਰਾਲੀ ਬੀਜ ਦੀ ਜਾਂ ਸਿੰਘਪੁਰੇ ਬੀਜ ਦੀ ਆ ਜਾਓ। ਇੱਧਰੋਂ ਆਉਣਾ ਜੇ ਸਿੰਘ ਆਪਣਾ ਸਿੰਘੋ ਕੰਨੀਓਂ ਤਾਂ ਬਹਿਮਣਾ ਬੀਜ ਦੀ ਆ ਜਾਂਦਾ, ਪਿੰਡ ਨਾਲ ਹੀ ਬਹਿਮਣਾ ਇਹਦੇ। ਆਹ ਐਡਰੈਸ ਹੈ ਬਾਈ ਜੀ। ਹੁਣ ਮੈਂ ਤੁਹਾਨੂੰ ਦੱਸਦਾ ਗੱਲ ਸਾਉਣ ਦੇ ਮਹੀਨੇ ਦੀ, ਵੀ ਜਿੰਨੀਆਂ ਆਪਣੀਆਂ ਮੰਨ ਲਓ ਭੈਣਾਂ ਹੁੰਦੀਆਂ, ਭੈਣਾਂ ਨੂੰ ਆਪਣੇ ਨੂੰ ਜਾਣਾ ਚਾਹੀਦਾ ਇੰਨੇ ਬਹਾਨੇ ਨਾਲ। ਇਹ ਬਹਾਨੇ ਕੀ ਹੁੰਦਾ ਸੀ, ਇੰਨੇ ਬਹਾਨੇ ਨਾਲ ਜਾਇਆ ਜਾਂਦਾ ਸੀਗਾ, ਭੈਣ ਨੂੰ ਮਿਲ ਕੇ ਆ ਜਾਂਦਾ ਸੀ ਬੰਦਾ। ਅਤੇ ਆਪਾਂ ਨੂੰ ਜਾਣਾ ਵੀ ਜ਼ਰੂਰੀ ਹੁੰਦਾ, ਜਾ ਕੇ ਮਿਲ ਆਵੇ। ਜੇ ਆਪਣੇ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਭੈਣਾਂ ਹੈ ਨਹੀਂ, ਤਾਂ ਚਾਚਾ ਤਾਇਆਂ ਦੀਆਂ ਕੁੜੀਆਂ ਹੁੰਦੀਆਂ, ਜਿਵੇਂ ਆਪਣੇ ਕਿਸੇ ਦੇ ਭਰਾ ਨਹੀਂ ਹੁੰਦਾ ਭੈਣਾਂ ਦੇ, ਉਹੀ ਜਗ੍ਹਾ 'ਤੇ ਜਾਇਆ ਜਾਂਦਾ।
ਉਹਦੀ ਫੋਟੋ ਖਿੱਚ ਲਓ ਜਵਾਕ ਦੀ, ਲੈ ਲਈ।
ਅਤੇ ਆਹ ਬਾਈ ਵੀ ਬਿਸਕੁਟ ਕਢਾਉਣ ਆਇਆ। ਸਾਰੇ ਇੱਥੇ ਤਾਂ ਜਦੋਂ ਆਪਾਂ ਬਹਿ ਜਾਈਏ ਵੀ ਦੋ ਆ ਜਾਂਦੇ ਕਢਾ ਕੇ, ਫਿਰ ਮੁੜ ਜਾਂਦੇ ਆ। ਅਤੇ ਉੱਧਰ ਰੌਣਕ ਲੱਗੇ, ਸੱਥ ਦੀ ਨਿਸ਼ਾਨੀ ਤੁਹਾਨੂੰ ਪੱਕੀ ਤਾਂ ਆਹੀ ਦੱਸਦਾ। ਉਹ ਜਿਹੜੇ ਬਜ਼ੁਰਗ ਬੈਠੇ ਆ ਨਾ ਬਾਪੂ, ਮੰਨ ਲਾ ਅੱਸੀ ਅੱਸੀ ਸਾਲ ਤੋਂ ਉੱਪਰ ਹੀ ਆ ਸਾਰੇ ਉਹ, ਅਤੇ ਤਕੜੇ ਬੈਠੇ ਹਜੇ ਪੈਰਾਂ ਭਾਰ ਬੈਠੇ ਆ ਉਹ ਬੰਦੇ ਜਿਹੜੇ ਪਚਾਸੀ ਸਾਲ ਦੀ ਉਮਰ ਦੇ ਆ। ਇਹ ਸੱਥਾਂ ਦੇ ਵਿਚਾਰ ਵੀ ਜ਼ਰੂਰੀ ਹੁੰਦੇ ਸੁਣਨੇ, ਇੱਥੋਂ ਸਿੱਖਿਆ ਮਿਲਦੀ ਆਪਾਂ ਨੂੰ ਸੱਥ 'ਚੋਂ ਵੀ। ਆਹ ਲਓ ਬਾਈ ਜੀ, ਬਣੀ ਜਾਂਦੇ ਬਿਸਕੁਟ। ਆਹ ਤਾਂ ਪਏ ਨੇ ਕੱਚੇ ਜਿਹੜੇ ਹਜੇ ਬਣਾਉਣੇ ਆ, ਅਤੇ ਆਹ ਬਣ ਗਏ, ਅਤੇ ਉਹ ਸਾਹਮਣੇ ਬਣੀ ਜਾਂਦੇ ਆ ਮਸ਼ੀਨ ਦੇ ਵਿੱਚ। ਇਹ ਜਿਹੜੀ ਭੱਠੀ ਆ, ਮਸ਼ੀਨ ਹੀ ਦੱਸਦੇ ਆ ਇਹਨੂੰ। ਇੱਧਰੋਂ ਤਾਂ ਚੱਲੀ ਜਾਂਦੀ ਅੱਗ, ਇਹਦਾ ਸੇਕ ਅੰਦਰ ਪੈਂਦਾ।
ਤੇ ਸੇਕ ਨਾਲ ਬਿਸਕੁਟ ਦੇਖੋ ਕਿਵੇਂ ਬਣਦੇ ਆ। ਇਹ ਜਦੋਂ ਖਾਂਦੇ ਆ ਨਾ, ਬੁੱਲਾਂ ਨਾਲ ਭੁਰਦੇ ਆ ਇਹ। ਜੇ ਕਈ ਵਾਰੀ ਐਂ ਹੁੰਦਾ ਨਾ ਆਪਣੇ ਵੀ ਜਿਨ੍ਹਾਂ ਦੇ ਦੰਦ ਹੈ ਨਹੀਂ, ਬਜ਼ੁਰਗ ਹੈ, ਤੇ ਬੁੱਲਾਂ ਨਾਲ ਭੁਰਨ ਵਾਲੇ ਬਿਸਕੁਟ ਹੈ ਇਹ। ਆਹ ਖੜਪਾੜਾਂ ਨਾਲ ਤਿਆਰ ਹੁੰਦਾ ਸਾਰਾ ਕੰਮ। ਆਹ ਪਈਆਂ ਖਲਪਾੜਾਂ ਤੇ ਮਸ਼ੀਨੇ ਆ ਇੱਧਰ ਕੰਮ ਨਹੀਂ, ਦੂਜੀ ਮਸ਼ੀਨ ਵਾਲਾ, ਬਿਜਲੀ ਵਾਲਾ। ਬਿਜਲੀ ਵਾਲੀਆਂ ਮਸ਼ੀਨਾਂ ਦਾ ਵੀ ਕੋਈ ਬਾਹਲਾ ਫਾਇਦਾ ਨਹੀਂ ਹੁੰਦਾ ਕਹਿੰਦੇ, ਸਿਆਣਿਆਂ ਦੀ ਕਹਾਵਤ ਹੈ। ਤੇ ਖਲਪਾੜਾਂ ਨਾਲ ਬਣਾਵੇ। ਤੇ ਹੁਣ ਆਹ ਕੱਚੇ ਬਿਸਕੁਟ ਹੈ, ਇਹ ਰੱਖੂ ਵਿੱਚ ਬਾਈ। ਤੇ ਜੇ ਮੈਂ ਮੁੱਲ ਵਾਲੇ ਖਾ ਕੇ ਦੇਖੇ, ਉਹਨਾਂ ਦਾ ਹੀ ਫਰਕ ਹੁੰਦਾ, ਤੇ ਆਪਦੇ ਘਰ ਦਾ ਹੋਵੇ ਨਾ ਘਿਓ, ਦੇਸੀ ਘਿਓ, ਉਹਦਾ ਵੀ ਬਹੁਤ ਫਰਕ ਹੁੰਦਾ। ਉਹ ਬਿਸਕੁਟ ਆਪਣੇ ਬਣ ਗਏ ਜੀ। ਬਾਈ ਜੀ, ਹੁਣ ਇਕੱਲੇ ਬਿਸਕੁਟ ਹੀ ਬਣਾਉਣੇ ਕੋਈ ਹੋਰ ਵੀ ਕੁਛ ਬਣਾਉਣੇ ਹੋ?
ਰੋਟ ਵੀ ਲਾਉਂਦੇ ਜੀ ਬਾਬੇ ਦੇ।
ਰੋਟ ਲਾਉਣੇ ਹੋ?
ਹਾਂ ਜੀ।
ਜਿਹੜੇ ਹੁਣ ਬਿਸਕੁਟ ਤਾਂ ਤਾਂ ਸੱਠ ਰੁਪਏ ਕਿੱਲੋ ਦੇ ਹਿਸਾਬ ਨਾਲ ਬਣਾਉਣੇ ਹੋ, ਤੇ ਰੋਟ ਜਿਹੜੇ ਬਣਾਉਣੇ ਹੋ ਕੀ ਹਿਸਾਬ ਨਾਲ ਉਹ ਕਰਦੇ ਹੋ?
ਹੂੰ। ਰੋਟ ਦਾ ਪੰਜ ਸੌ ਰੁਪਏ ਚੌਦਾਂ ਕਿਲੋ ਆਟੇ ਦਾ।
ਪੰਜ ਸੌ ਰੁਪਿਆ ਚੌਦਾਂ ਕਿੱਲੋ ਆਟੇ ਦਾ।
ਚੌਦਾਂ ਕਿਲੋ ਆਟੇ ਦਾ ਜੀ। ਹਾਂ ਜੀ।
ਵੀ ਆਟਾ ਚੌਦਾਂ ਕਿੱਲੋ ਪੰਜ ਸੌ ਰੁਪਿਆ ਲੈਂਦੇ ਹੋ।
ਹਾਂ।
ਤੇ ਹੋਰ ਕੀ ਕੰਮ ਆਪਣੇ?
ਹੋਰ ਹਲਵਾਈ ਦਾ ਵੀ ਹੈ ਜੀ।
ਹਲਵਾਈ ਦਾ?
ਹਾਂ ਜੀ।
ਮਠਿਆਈ ਤਿਆਰ ਕਰਦੇ ਹੋ?
ਹਾਂ।
ਵੀ ਵਿਆਹਾਂ ਸ਼ਾਦੀਆਂ 'ਚ ਜਾਂਦੇ ਹੋ ਮਠਿਆਈ 'ਤੇ?
ਹਾਂ, ਵਿਆਹਾਂ ਸ਼ਾਦੀਆਂ 'ਚ ਜੀ।
ਵੀ ਜੇ ਕਿਸੇ ਨੇ ਬੁਕਿੰਗ ਕਰਾਉਣੀ ਹੋਵੇ, ਨੰਬਰ ਤੁਹਾਡਾ ਵੀ ਦੱਸ ਦਈਏ ਅਸੀਂ ਵਿੱਚ।
ਹਾਂ, ਨੰਬਰ ਦੱਸ ਦਿਓ।
ਲੈ ਬਾਈ ਜੀ, ਨੰਬਰ ਇਹਨਾਂ ਦਾ ਹੈਗਾ, ਬਾਈ ਦਾ ਨਾਂ ਹੈਗਾ ਜਸਵੰਤ ਤੇ ਪਿੰਡ ਹੈਗਾ ਤਿਉਣਾ ਪੰਜਾਰੀਆਂ, ਤੇ ਨੰਬਰ ਹੈਗਾ ਸਤੱਤਰ ਦੋ ਸੌ ਸੱਤਰ ਅੱਸੀ ਅਠਾਸੀ ਜ਼ੀਰੋ ਨੱਬੇ। ਦੁਬਾਰਾ ਬੋਲ ਦਿੰਦਾ, double seven two seven zero eight ਫਿਰ ਏਟ ਜ਼ੀਰੋ ਨਾਈਨ ਜ਼ੀਰੋ। ਆਹ ਨੰਬਰ ਆ ਬਾਈ ਜੀ ਦਾ, ਕਦੋਂ ਮਰਜ਼ੀ ਫੋਨ ਕਰ ਸਕਦੇ ਹੋ। ਜੇ ਫੋਨ 'ਤੇ ਤੁਸੀਂ ਪੁੱਛਣਾ ਹੋਵੇ ਬਾਈ ਜੀ ਅੱਜ ਵੀ ਰੋਟ ਬਣਾਉਣਾ ਅਸੀਂ ਜਾਂ ਬਿਸਕੁਟ ਕਢਾਉਣੇ ਆ, ਤਾਂ ਪਹਿਲਾਂ ਫੋਨ ਕਰਕੇ ਚੱਲ ਪਿਓ ਤੁਸੀਂ। ਅਤੇ ਫਿਰ ਕਈ ਵਾਰੀ ਬਾਈ ਜੀ ਆਇਆ ਨਾ, ਹੁਣ ਬੁਕਿੰਗ ਤਾਂ ਹੋਵੇ ਉੱਧਰ ਹਲਵਾਈ ਪਣੇ ਕਨੀ, ਕਿਉਂ ਵਿਆਹਾਂ ਸ਼ਾਦੀਆਂ 'ਚ ਜਾਂਦਾ ਰਹਿੰਦਾ ਗਾ, ਅਖੰਡ ਪਾਠਾਂ 'ਤੇ ਜਾਂਦਾ। ਮੇਰੇ ਤਾਂ ਹੁਣ ਆਪਦੇ ਪਿੰਡ ਜਾਂਦਾ, ਮੈਂ ਤਾਂ ਦੱਸ ਰਿਹਾ, ਅਤੇ ਹੋਰਾਂ ਪਿੰਡਾਂ 'ਚ ਵੀ ਜਾਂਦਾ। ਅਤੇ ਹੁਣ ਕਈ ਵਾਰੀ ਨਹੀਂ ਟਾਈਮ ਹੁੰਦਾ ਬੰਦੇ ਕੋਲੇ, ਤੁਸੀਂ ਇੱਥੇ ਆ ਜਾਓ, ਫੋਨ ਕਰਕੇ ਜ਼ਰੂਰ ਤੁਰ ਪਿਓ ਜੀ।